ਟੀਵੀ ਦੀ ਦੁਨੀਆ ਦੇ ਵਿੱਚ ਇੱਕ ਸਮਾਂ ਸੀ ਜਦੋਂ ਅੰਚਿਤ ਕੌਰ ਦਾ ਨਾਂ ਸੁਣਦੇ ਹੀ ਨੈਗੇਟਿਵ ਕਿਰਦਾਰਾਂ ਦੇ ਪਰਛਾਵੇਂ ਮਨ ਦੇ ਵਿੱਚ ਹੋਣ ਲੱਗ ਜਾਂਦੇ ਸੀ। ਉਹਨਾਂ ਦੀ ਜਮਾਈ ਰਾਜਾ, ਕਿਉਂਕਿ ਸਾਸ ਵੀ ਕਭੀ ਬਹੂ ਥੀ, ਕਹਾਣੀ ਘਰ ਘਰ ਕੀ ਵਰਗੇ ਹਿੱਟ ਸੀਰੀਅਲਾਂ 'ਚ ਦਿਖਾਈ ਗਈ ਅਦਾਕਾਰੀ ਦੇ ਹੁਨਰ ਨੂੰ ਕੋਈ ਵੀ ਭੁੱਲ ਨਹੀਂ ਸਕਦਾ। ਅੱਜ ਉਹੀ ਅੰਚਿਤ ਕੌਰ ਜੋ ਕਦੇ ਟੀਆਰਪੀ ਦੀ ਕੁਈਨ ਹੋਇਆ ਕਰਦੀ ਸੀ, ਬੇਰੁਜ਼ਗਾਰੀ ਦੀ ਮਾਰ ਝੱਲ ਰਹੀ ਹੈ। ਕੋਈ ਆਫਰ ਨਹੀਂ, ਕੋਈ ਕਾਲ ਨਹੀਂ, ਸਕਰੀਨ ਤੇ ਵਾਪਸੀ ਦੀ ਕੋਈ ਆਹਟ ਨਹੀਂ ਅਤੇ ਹੁਣ ਸਥਿਤੀ ਇਹ ਬਣ ਗਈ ਹੈ ਕਿ ਉਹਨਾਂ ਨੇ ਸੋਸ਼ਲ ਮੀਡੀਆ ਦਾ ਸਹਾਰਾ ਲਿਆ ਹੈ ਤੇ ਦੁਨੀਆ ਨੂੰ ਇੱਕ ਸਧਾਰਨ ਪਰ ਡੂੰਘੀ ਅਪੀਲ ਕੀਤੀ ਹੈ, ਮੈਨੂੰ ਕੰਮ ਚਾਹੀਦਾ ਹੈ। ਵੀਡੀਓ ਦੇ ਵਿੱਚ ਇੱਕ ਅਜਿਹੇ ਕਲਾਕਾਰ ਦੀ ਤੜਪ ਸੀ ਜੋ ਦੁਬਾਰਾ ਕੈਮਰੇ ਦੇ ਸਾਹਮਣੇ ਆਉਣ ਦੇ ਲਈ ਬੇਤਾਬ ਹੈ। ਕੈਪਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਨਵੇਂ ਕੰਮ ਦੀ ਤਲਾਸ਼ ਦੇ ਵਿੱਚ। ਤੁਹਾਨੂੰ ਇਹ ਵੀ ਯਾਦ ਹੋਵੇਗਾ ਕਿ ਕੁਝ ਸਾਲ ਪਹਿਲਾਂ ਨੀਨਾ ਗੁਪਤਾ ਨੇ ਵੀ ਇਸੇ ਤਰ੍ਹਾਂ ਸੋਸ਼ਲ ਮੀਡੀਆ ਤੇ ਕੰਮ ਮੰਗਿਆ ਸੀ। ਇਹ ਵੀ ਦੱਸ ਦਈਏ ਕਿ ਅੰਚਿਤ ਕੌਰ ਨੂੰ ਆਖਰੀ ਵਾਰ ਵੈਬ ਸੀਰੀਜ਼ ਜਮਾਈ ਦੋ ਪੁਆਇੰਟ ਜ਼ੀਰੋ ਦੇ ਵਿੱਚ ਅ, ਉੱਥੇ ਦੁਰਗਾ ਦੇਵੀ ਦੇ ਰੂਪ ਦੇ ਵਿੱਚ ਉਹਨਾਂ ਨੂੰ ਦੇਖਿਆ ਗਿਆ ਸੀ। ਜ਼ੀ ਪੰਜ ਤੇ ਇਸ ਨੂੰ ਬ੍ਰੋਡਕਾਸਟ ਕੀਤਾ ਗਿਆ ਸੀ।